ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਤੀਜਾ। ਲਾਲਾ ਆਪਣੀ ਜਾਤ ਗਵਾਈ।
ਹਾਂ, ਇਹ ਵਿਸਰਾਮ ਲਾਲੈ ਪਦ ਤੇ ਹੀ ਵਿਸਰਾਮ ਲਾਉਣਾ ਹੈ। ਲਾਲੈ ਆਪਣੀ ਜਾਤ ਗਵਾਈ।
ਤਨ ਮਨ ਅਰਪੇ ਸਤਿਗੁਰ ਸਰਣਾਈ। ਹਿਰਦੈ ਨਾਮ ਵੱਡੀ ਵਡਿਆਈ। ਸਦਾ ਪ੍ਰੀਤਮ ਪ੍ਰਭ ਹੋਇ ਸਖਾਈ। ਸੋ ਲਾਲਾ ਜੀਵਤ ਮਰੈ, ਸੋਗ ਹਰਖ ਦੋਇ ਸਮ ਕਰ ਜਾਣੈ। ਗੁਰ ਪ੍ਰਸਾਦੀ ਸ਼ਬਦ ਉਧਰੈ।
ਸੋਗ ਹਰਖ ਦੋਏ, ਇੱਥੇ ਠਮਕ ਲਾ ਦੇਣੀ ਹੈ। ਸਾਮ ਕਰ ਜਾਣੈ, ਗੁਰ ਪ੍ਰਸਾਦੀ ਸ਼ਬਦ ਉਧਰੈ।
ਰਹਾਉ। ਕਰਨੀ ਕਾਰ ਧੁਰਹੁ ਫੁਰਮਾਈ, ਬਿਨ ਸਬਦੈ ਕੋ ਥਾਇ ਨ ਪਾਈ।
ਹਾਂਜੀ, ਬਿਨ ਸ਼ਬਦੈ ਇੱਥੇ ਵਿਸਰਾਮ ਹੈ। ਕੋ ਇੱਥੇ ਯਮਕ ਲਾ ਦੇਣੀ ਹੈ। ਕੋ ਥਾਇ ਨਾ ਪਾਈ।
ਕਰਨੀ ਕੀਰਤ ਨਾਮ ਵਸਾਈ, ਆਪੇ ਦੇਵੈ ਢਿੱਲ ਨ ਪਾਈ। ਮਨ ਮੁਖ ਭਰਮ ਭੁੱਲੈ ਸੰਸਾਰ, ਬਿਨ ਰਾਸੀ ਕੂੜਾ ਕਰੇ ਵਾਪਾਰ। ਵੇਣ ਰਾਸੀ ਵਖਰ ਪੱਲੇ ਨ ਪਾਏ, ਮਨ ਮੁਖ ਭੁੱਲਾ ਜਨਮ ਗਵਾਏ।
ਮਨਮੁਖ ਭੁੱਲਾ, ਇੱਥੇ ਵਿਸਰਾਮ ਹੈ।
ਮਨ ਮੁਖ ਭੁੱਲਾ ਜਨਮ ਗਵਾਏ। ਸਤਿਗੁਰ ਸੇਵੇ ਸੋ ਲਾਲਾ ਹੋਏ, ਊਤਮ ਜਾਤੀ ਊਤਮ ਸੋਏ।
ਹਾਂ, ਊਤਮ ਥੋੜਾ ਜਿਹਾ ਕੱਸ ਕੇ, ਊਤਮ ਜਾਤੀ ਊਤਮ ਸੋਏ।
ਗੁਰ ਪੌੜੀ ਸਭ ਦੂ ਉੱਚਾ ਹੋਏ।
ਸਬਦੂ ਸੰਬੰਧਕ ਪਾਠ ਹੈ। ਗੁਰ ਪੌੜੀ ਸਬਦੂ ਉੱਚਾ ਹੋਏ।
ਨਾਨਕ ਨਾਮ ਨਾਨਕ ਨਾਮ ਵਡਾਈ ਹੋਏ।
ਨਾਨਕ ਪਦ ਤੇ
ਆਸਾ ਮਹੱਲਾ ਤੀਜਾ। ਮਨਮੁਖ ਝੂਠੋ ਝੂਠ ਕਮਾਵੈ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨਮੁਖ, ਇੱਥੇ ਵਿਸਰਾਮ ਲਾਉਣਾ ਵੀ ਮਨਮੁਖ ਬੰਦਾ ਜਿਹੜਾ ਹੈ ਝੂਠੋ ਝੂਠ ਕਮਾਵੈ, ਝੂਠ ਦੀ ਝੂਠ ਹੀ ਝੂਠ ਦੀ ਕਮਾਈ ਕਰਦਾ ਹੈ।
ਖਸਮੈ ਕਾ ਮਹਿਲ ਕਦੇ ਨਾ ਪਾਵੈ, ਦੂਜੈ ਲੱਗੀ ਭਰਮ ਭੁਲਾਵੈ। ਮਮਤਾ ਬਾਧਾ ਆਵੈ ਜਾਵੈ, ਦੁਹਾਗਣੀ ਕਾਮਣ ਦੁਹਾਗਣੀ ਕਾਮਨ ਦੇਖ ਸਿਗਾਰ।
ਹਾਂ, ਇਹ ਪਾਠ ਵੀ ਯਾਦ ਰੱਖਣਾ ਹੈ। ਦੁਹਾਗਣੀ ਕਾਮਨ, ਕਾਮਨ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ। ਪਦਛੇਦ ਪੋਥੀਆਂ ਚ ਵੱਖਰਾ ਛਪਿਆ ਹੋਇਆ ਕਾਮਨ। ਦੁਹਾਗਣੀ ਕਾਮਨ ਦੇਖ ਸੀਗਾਰ, ਨਾਣਾ ਨਹੀਂ ਲਾਉਣਾ, ਨੰਨੇ ਨਾਲ ਉਚਾਰਨ ਕਰਨਾ ਕਾਮਨ।
ਪੁੱਤਰ ਕਲਤ ਧਨ ਮਾਇਆ ਚਿਤ ਲਾਏ।
ਇਹ ਵੀ ਕਲੱਤਰ ਨਹੀਂ ਉਚਾਰਨ ਕਰਨਾ। ਪੁੱਤਰ ਕਲੱਤ ਧਨ, ਇੱਥੇ ਠਮਕ ਹੈ। ਮਾਇਆ ਚਿਤ ਲਾਏ, ਇੱਥੇ ਵਿਸਰਾਮ ਹੈ।
ਝੂਠ ਮੋਹ ਪਾਖੰਡ ਵਿਕਾਰ। ਰਹਾਉ। ਸਦਾ ਸੁਹਾਗਣ ਜੋ ਪ੍ਰਭ ਭਾਵੈ, ਗੁਰ ਸਬਦੀ ਸੀਗਾਰ ਬਣਾਵੈ। ਸੇਜ ਸੁਖਾਲੀ ਅਨਦਿਨ ਹਰ ਰਾਵੈ, ਮਿਲ ਪ੍ਰੀਤਮ ਸਦਾ ਸੁਖ ਪਾਵੈ। ਸਾ ਸੁਹਾਗਣੀ ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ।
ਸਾ ਸੁਹਾਗਣ ਸਾਚੀ, ਇੱਥੇ ਵਿਸਰਾਮ। ਸੁਹਾਗਣ ਤੇ ਮਾੜੀ ਜਿਹੀ ਠਮਕ ਲਾ ਕੇ ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ।
ਆਪਣਾ ਪਿਰ ਰਾਖੈ ਸਦਾ ਉਰ ਧਾਰ।
ਹਾਂ, ਰਾਖੈ ਪਦ ਜਿਹੜਾ ਦੇਹਲੀ ਦੀਪਕ ਪਦ ਹੈ, ਦੋਵੇਂ ਪਾਸੇ ਲੱਗ ਜਾਏਗਾ। ਆਪਣਾ ਪਿਰ ਰਾਖੈ ਸਦਾ ਔਰ ਧਾਰ, ਔਰ ਧਾਰ।
ਨੇੜੇ ਵੇਖੈ ਸਦਾ ਹਦੂਰ, ਮੇਰਾ ਪ੍ਰਭ ਸਰਬ ਰਹਿਆ ਭਰਪੂਰ। ਆਗੈ ਜਾਤ ਰੂਪ ਨਾ ਜਾਏ।
ਹਾਂ, ਆਗੈ ਤੇ ਵਿਸਰਾਮ ਲਾਉਣਾ ਹੈ। ਆਗੈ ਜਾਤ ਰੂਪ ਨ ਜਾਏ।
ਤੇਹਾ ਹੋਵੈ ਜਿਹੀ ਕਰਮ ਕਮਾਏ, ਸਬਦੇ ਊਚੋ ਊਚਾ ਹੋਏ।
ਸਭ ਸਬਦੇ ਤੇ ਵਿਸਰਾਮ ਲਾ ਦੋ। ਸਬਦੇ ਊਚੋ ਉੱਚਾ ਹੋਏ।
ਨਾਨਕ ਸਾਚ ਸਮਾਵੈ ਸੋਏ।
ਆਸਾ ਮਹੱਲਾ ਤੀਜਾ। ਭਗਤ ਰਤਾ ਜਨ ਸਹਿਜ ਸੁਭਾਇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਭਗਤ ਰਤਾ ਜਨ, ਇੱਥੇ ਵਿਸਰਾਮ ਹੈ। ਸਹਿਜ ਸੁਭਾਇ। ਗੁਰ ਕੈ ਭੈ ਸਾਚੈ ਸਾਚ ਸਮਾਏ। ਬਿਨ ਗੁਰ ਪੂਰੇ ਭਗਤ ਨ ਹੋਏ। ਮਨਮੁਖ ਰੁੰਨੇ ਆਪਣੀ ਪਤ ਖੋਏ। ਮੇਰੇ ਮਨ ਹਰ ਜਪ ਸਦਾ ਧਿਆਏ। ਸਦਾ ਆਨੰਦ ਹੋਵੈ ਦਿਨ ਰਾਤੀ, ਜੋ ਇੱਛੈ ਸੋਈ ਫਲ ਪਾਏ। ਰਹਾਉ। ਗੁਰ ਪੂਰੇ ਤੇ ਪੂਰਾ ਪਾਏ, ਹਿਰਦੈ ਸ਼ਬਦ ਸਚ ਨਾਮ ਵਸਾਏ। ਅੰਤਰ ਨਿਰਮਲ ਅੰਮ੍ਰਿਤ ਸਰ ਨਾਏ, ਸਦਾ ਸੂਚੇ ਸਾਚ ਸਮਾਏ। ਹਰ ਪ੍ਰਭ ਵੇਖੈ ਸਦਾ ਹਜੂਰ, ਗੁਰ ਪ੍ਰਸਾਦ ਰਹਿਆ ਭਰਪੂਰ। ਜਹਾ ਜਾਉ ਤਹ ਵੇਖਾ ਸੋਏ, ਗੁਰ ਬਿਨ ਦਾਤਾ ਅਵਰ ਨ ਕੋਏ। ਗੁਰ ਸਾਗਰ ਪੂਰਾ ਭੰਡਾਰ, ਊਤਮ ਰਤਨ ਜਵਾਹਰ ਲਾ ਜਵਾਹਰ ਅਪਾਰ। ਊਤਮ ਦਲੈਂਕੜ ਨਾਲ ਉਚਾਰਨ ਕਰਨਾ, ਆਮ ਉੱਤਮ ਕਹਿ ਜਾਂਦੇ ਹਨ। ਊਤਮ ਰਤਨ ਊਤਮ ਰਤਨ ਜਵਾਹਰ ਅਪਾਰ। ਗੁਰ ਪ੍ਰਸਾਦੀ ਦੇਵਨਹਾਰ, ਨਾਨਕ ਬਖਸ਼ੇ ਬਖਸ਼ਣਹਾਰ।
ਆਸਾ ਮਹੱਲਾ ਤੀਜਾ। ਗੁਰ ਸਾਇਰ ਸਤਿਗੁਰ ਸਚ ਸੋਏ, ਪੂਰੈ ਭਾਗ ਗੁਰ ਸੇਵਾ ਹੋਏ। ਸੋ ਬੁਝੈ ਜਿਸ ਆਪ ਬੁਝਾਏ। ਗੁਰ
ਬੁਝਾਏ ਕਸ ਕੇ ਹੀ ਬੋਲਣਾ। ਪਹਿਲਾਂ ਵੀ ਬੜੀ ਵਾਰ ਦੱਸਿਆ ਹੈ ਵੀ ਜਿੱਥੇ ਅਗਨ ਜਾਂ ਤ੍ਰਿਸ਼ਨਾ ਦੇ ਨਾਲ ਬੁਝੈ ਸ਼ਬਦ ਆ ਜੇ ਉੱਥੇ ਪੋਲਾ ਉਚਾਰਨ ਕਰਨਾ, ਜਿੱਥੇ ਸਮਝਣ ਦਾ ਵਾਚਕ ਹੋਵੇ ਉੱਥੇ ਕਸ ਕੇ ਉਚਾਰਨ ਕਰਨਾ। ਬੁਝਾਏ।
ਗੁਰ ਪ੍ਰਸਾਦੀ ਸੇਵ ਕਰਾਏ, ਗਿਆਨ ਰਤਨ ਸਭ ਸੋਝੀ ਹੋਏ। ਗੁਰ ਪ੍ਰਸਾਦ ਅਗਿਆਨ ਬਿਨਾਸੈ, ਅਨ ਦਿਨ ਜਾਗੈ ਵੇਖੈ ਸਚ ਸੋਏ। ਰਹਾਉ। ਮੋਹ ਗੁਮਾਨ ਗੁਰ ਸ਼ਬਦ ਜਲਾਏ, ਪੂਰੇ ਗੁਰ ਤੇ ਸੋਝੀ ਪਾਏ। ਅੰਤਰ ਮਹਿਲ ਗੁਰ ਸ਼ਬਦ ਪਛਾਣੈ, ਆਵਣ ਜਾਣ ਰਹੈ ਥਿਰ ਨਾਮ ਸਮਾਣੇ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਆਵਣ ਜਾਣ ਰਹੈ ਥਿਰ ਨਾਮ ਸਮਾਣੇ।
ਜੰਮਣ ਮਰਨਾ ਹੈ ਸੰਸਾਰ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਜੰਮਣ ਮਰਨਾ ਹੈ, ਇੱਥੇ ਵਿਸਰਾਮ ਲਾਉਣਾ। ਸੰਸਾਰ।
ਜੰਮਣ ਮਰਨਾ ਹੈ ਸੰਸਾਰ, ਮਨ ਮੁਖ ਅਚੇਤ ਮਾਇਆ ਮੋਹ ਗੁਬਾਰ। ਪਰ ਨਿੰਦਾ ਬਹੁ ਕੂੜ ਕਮਾਵੈ, ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹਿ ਸਮਾਵੈ।
ਆ ਵਿਸਟਾ ਕਾ ਕੀੜਾ, ਯਾਨੀ ਜਿਹੜੀ ਠਮਕ ਜੀ ਹੈ ਨਾ, ਉਹ ਥੋੜੀ ਜੀ ਇਸ਼ਾਰਾ ਮਾਤਰ ਲਾ ਕੇ ਚਲੇ ਜਾਣੀ ਹੈ। ਵਿਸਟਾ ਕਾ ਕੀੜਾ, ਕਾ ਕੀੜਾ ਨਹੀਂ ਕਹਿਣਾ, ਕਾ ਤੇ ਮਾੜੀ ਜਿਹੀ ਠਮਕ ਲਾ ਕੇ ਕੀੜਾ ਪਦ ਤੇ ਵਿਸਰਾਮ ਹੈ।
ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹਿ ਸਮਾਵੈ। ਸਤ ਸੰਗਤ ਮਿਲ ਸਭ ਸੋਝੀ ਪਾਏ, ਗੁਰ ਕਾ ਸ਼ਬਦ ਹਰ ਭਗਤ ਦ੍ਰਿੜਾਏ। ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸਚ ਸਮਾਵੈ ਸੋਏ।
ਆਸਾ ਮਹੱਲਾ ਤੀਜਾ। ਪੰਚ ਪਦੇ। ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ।
ਇਹ ਗੁਰਗੋ ਇਕੱਠਾ ਨਹੀਂ ਕਹਿ ਦੇਣਾ, ਗੁਰ ਪਦ ਨਖੇਰ ਕੇ ਪੜ੍ਹਨਾ ਹੈ, ਗੋਬਿੰਦ ਵੱਖਰਾ ਕਹਿਣਾ ਹੈ।
ਸਤਿਗੁਰ ਭੇਟੇ ਗੁਰ ਗੋਬਿੰਦ, ਨਾ ਫਿਰ ਮਰੈ ਨਾ ਆਵੈ ਜਾਏ, ਪੂਰੇ ਗੁਰ ਤੇ ਸਾਚ ਸਮਾਏ। ਜਿਨ ਕਉ ਨਾਮ ਲਿਖਿਆ ਧੁਰ ਲੇਖ।
ਹਾਂ, ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਜੇਨ ਕਉ, ਇੱਥੇ ਵਿਸਰਾਮ ਹੈ, ਨਾਮ ਲਿਖਿਆ ਧੁਰ ਲੇਖ।
ਤੇ ਅਨਦਿਨ ਨਾਮ ਸਦਾ ਧਿਆਵਹਿ, ਗੁਰ ਪੂਰੇ ਤੇ ਭਗਤ ਵਿਸੇਖ। ਰਹਾਉ। ਜਿਨ ਕਉ ਹਰ ਪ੍ਰਭ ਲਏ ਮਿਲਾਏ, ਤਿਨ ਕੀ ਗਹਿਣ ਗਤ ਕਹੀ ਨਾ ਜਾਏ।
ਇਹ ਜਿੰਨੇ ਪਦ ਆ ਰਹੇ ਨੇ ਨਾ ਪਿੱਛੇ, ਜੇਨ ਤੇਨ ਹਲੰਤ ਨਾਲ ਆ ਰਹੇ ਹਨ, ਸੁੱਧ ਉਚਾਰਨ ਕਰਨਾ ਇਹਨਾਂ ਦਾ। ਤੇਨ, ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਤੇਨ ਕੀ ਗਹਿਣ ਗਾਤ, ਗਹਿਣ ਗਾਤ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਗਾਤ ਪੋਲਾ ਬੋਲਣਾ। ਤੇਨ ਕੀ ਗਹਿਣ ਗਾਤ ਕਹੀ ਨਾ ਜਾਏ।
ਪੂਰੈ ਸਤਿਗੁਰ ਦਿੱਤੀ ਵਡਿਆਈ, ਊਤਮ ਪਦਵੀ ਹਰ ਨਾਮ ਸਮਾਈ। ਜੋ ਕਿਛ ਕਰੇ ਸੋ ਆਪੇ ਆਪ, ਏਕ ਘੜੀ ਮਹਿ ਥਾਪ ਉਥਾਪ। ਕਹਿ ਕਹਿ ਕਹਿਣਾ ਆਖ ਸੁਣਾਏ, ਜੇ ਸੋ ਘਾਲੇ ਥਾਇ ਨਾ ਪਾਏ। ਜਿਨ ਕੈ ਪੋਤੈ ਪੁੰਨ ਤਿਨਾ ਗੁਰੂ ਮਿਲਾਏ, ਸਚ ਬਾਣੀ ਗੁਰ ਸ਼ਬਦ ਸੁਣਾਏ। ਜਹਾਂ
ਸੁਣਾਏ ਨਾਣਾ ਲਾ ਕੇ। ਸੱਚ ਬਾਣੀ ਗੁਰ ਸ਼ਬਦ ਸੁਣਾਏ।
ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ।
ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ।
ਗਿਆਨ ਰਤਨ ਸਾਚੈ ਸਹਿਜ ਸਮਾਏ, ਨਾਵੈ ਜੀਵੜ ਹੋਰ ਧਨ ਨਾਹੀ ਕੋਏ। ਜਿਸਨੋ ਬਖਸੇ ਸਾਚਾ ਸੋਏ, ਪੂਰੈ ਸ਼ਬਦ ਮਨ ਵਸਾਏ। ਨਾਨਕ ਨਾਮ ਰਤੇ ਸੁਖ ਪਾਏ।
ਆਸਾ ਮਹੱਲਾ ਤੀਜਾ। ਨਿਰਤ ਕਰੇ ਬਹੁ ਵਾਜੇ ਵਜਾਏ, ਇਹੋ ਮਨ ਅੰਧਾ ਬੋਲਾ ਹੈ ਕਿਸ ਆਖ ਸੁਣਾਏ। ਅੰਤਰ ਲੋਭ ਭਰਮ ਅਨਲ ਵਾਉ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਅੰਤਰ ਲੋਭ ਇੱਥੇ ਵਿਸਰਾਮ ਹੈ, ਭਰਮ ਅਨਲ ਵਾਉ ਇਹ ਸੰਬੰਧਕ ਪਾਠ ਹੈ। ਦੀਵਾ ਬਲੈ ਨ ਸੂਝੀ ਪਾਏ, ਗੁਰਮੁਖ ਭਗਤ ਘਾਟ ਚਾਨਣ ਹੋਏ। ਆਪ ਪਛਾਣ ਮਿਲੈ ਪ੍ਰਭ ਸੋਏ। ਰਹਾਉ। ਗੁਰਮੁਖ ਨਿਰਤ ਹਰ ਲਾਗੈ ਭਾਉ। ਪੂਰੇ ਤਾਲ ਵਿੱਚੋ ਆਪ ਗਵਾਏ। ਮੇਰਾ ਪ੍ਰਭ ਸਾਚਾ ਆਪੇ ਜਾਣ। ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਣ। ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ। ਗੁਰ ਕਾ ਸ਼ਬਦ ਸਹਿਜ ਵਿਚਾਰ। ਗੁਰਮੁਖ ਭਗਤ ਜੁਗਤ ਸੱਚ ਸੋਏ। ਪਾਖੰਡ ਭਗਤ ਨਿਰਤ ਦੁਖ ਹੋਏ। ਏਹਾ ਭਗਤ ਜਨ ਜੀਵਤ ਮਰੈ, ਗੁਰ ਪ੍ਰਸਾਦੀ ਭਵਜਲ ਤਰੈ। ਗੁਰ ਕੈ ਬਚਨ ਭਗਤ ਥਾਇ ਪਾਏ। ਹਰ ਜੀਉ ਆਪ ਵਸੈ ਮਨ ਆਏ। ਹਰ ਕਿਰਪਾ ਕਰੇ ਸਤਿਗੁਰੂ ਮਿਲਾਏ। ਨਿਹਚਲ ਭਗਤ ਹਰ ਸਿਉ ਚਿਤ ਲਾਏ। ਭਗਤ ਰਤੇ ਤੇਨ ਸੱਚੀ ਸੋਏ। ਨਾਨਕ ਨਾਮ ਰਤੇ ਸੁਖ ਹੋਏ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।